ਜਦੋਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਕਿਸੇ ਵੀ ਕਿਸੇ ਤਰ੍ਹਾਂ ਦੀ ਕੋਈ ਆਫਤ ਆਉਂਦੀ ਆ ਜਾਂ ਖਾਸ ਕਰਕੇ ਕਿਸਾਨੀ ਮੋਰਚੇ ਲੱਗਦੇ ਆ, ਤਾਂ ਉਦੋਂ ਜਦੋਂ ਸੇਵਾਵਾਂ ਦੇਣ ਦਾ, ਕਿਸਾਨਾਂ ਨੂੰ ਕੋਈ ਮੈਡੀਕਲੀ ਹੈਲਪ ਦੇਣ ਦਾ ਜਦੋਂ ਨਾਮ ਆਉਂਦਾ ਤਾਂ ਉਹ ਸੰਸਥਾ ਹੈ Khalsa Aid. ਤੇ ਹੁਣ ਅਸੀਂ ਖਨੌਰੀ ਤੇ ਵੇਖ ਰਹੇ ਹਾਂ ਕਿ Khalsa Aid ਆਪਣੇ ਆਪ ਇੱਕ ਬਹੁਤ ਵੱਡਾ ਇੱਥੇ ਹੰਭਲਾ ਕੀਤਾ, ਕਿਸਾਨਾਂ ਲਈ ਅਰਾਮ ਘਰ ਬਣਾਇਆ।
ਇਹ ਰਹਿਣ ਬਸੇਰਾ ਇੱਕ ਕਿਸਾਨ ਅਰਾਮ ਘਰ ਬਣਾਇਆ ਵਾ। ਗੈਸ ਵਾਲੀਆਂ ਭੱਠੀਆਂ ਦੀ ਜ਼ਰੂਰਤ ਸੀ, ਉੱਥੇ ਸਟੇਜ ਦੇ ਸਾਹਮਣੇ ਲੱਗੀਆਂ, ਜਿੱਥੇ ਆਣ ਕੇ ਜਿਹੜੇ ਸੇਵਾਦਾਰ ਰਾਤ ਰੁਕਦੇ ਨੇ ਜਾਂ ਠੰਡ ਦੇ ਜ਼ਿਆਦਾ ਹੋਣ ਕਰਕੇ। ਉਹਦੇ ਨਾਲ ਨਾਲ ਜਿਹੜੇ ਇੱਕ ਟੈਂਪਰੇਰੀ ਬਾਥਰੂਮ ਆ, ਜਿਹੜੀਆਂ ਟੋਇਲਟਾਂ ਵਾ, ਪਾਣੀ ਦਾ ਪ੍ਰਬੰਧ ਕੀਤਾ ਵਾ। ਇਹ ਜਿਹੜੀਆਂ ਵਾ ਸੇਵਾਵਾਂ ਉਹ Khalsa Aid ਵੱਲੋਂ ਹੁਣ ਬਾਰਡਰ 'ਤੇ ਇੱਥੇ ਨਿਭਾਈਆਂ ਜਾ ਰਹੀਆਂ। ਉਸ ਤੋਂ ਇਲਾਵਾ ਜਿਹੜੇ ਇੱਥੇ ਕਿਸਾਨ ਆ ਪਿਛਲੇ 7-8 ਮਹੀਨਿਆਂ ਤੋਂ ਰੁਕੇ ਨੇ, ਕਿਸੇ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਤਰਪਾਲਾਂ ਦੀ, ਕੰਬਲਾਂ ਦੀ, ਗੱਦਿਆਂ ਦੀ, ਉਹ ਜਿਹੜੇ ਸਾਡੀ ਟੀਮ ਇੱਥੇ ਬੈਠੀ ਆ ਉਹ ਉਹਨਾਂ ਨੂੰ ਉਹ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕਰਦੀ ਆ। ਮੋਰਚੇ 'ਚ ਤੇ ਹੁਣ ਅਸੀਂ ਵੀ ਇਹੋ ਕਹਿੰਦੇ ਹਾਂ ਵੀ ਜਿਹੜੇ ਕਿਸਾਨ ਵੀਰ ਅਜੇ ਘਰਾਂ 'ਚ ਬੈਠੇ ਨੇ ਉਹ ਇੱਥੇ ਆਉਣ, ਕਿਉਂਕਿ ਡੱਲੇਵਾਲ ਸਾਹਿਬ ਨੂੰ ਅੱਜ 46 ਦਿਨ ਇੱਥੇ ਬੈਠਿਆਂ ਨੂੰ ਹੋ ਗਏ ਆ। ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਗਾ, ਇਹ ਕਿਸਾਨਾਂ ਦੇ ਲਈ ਇੱਥੇ ਬੈਠੇ ਨੇ ਤੇ ਆਪਾਂ ਸਾਰੇ ਕਿਸਾਨ ਹੀ ਹਾਂ ਤੇ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਕਿ ਆਪਣੀ ਜਿਹੜੀ ਆਵਾਜ਼ ਆ ਸਰਕਾਰਾਂ ਤੱਕ ਪਹੁੰਚੇ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਇਸ ਵਕਤ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ। ਖਨੌਰੀ ਦੇ ਉੱਪਰ, ਸ਼ੰਭੂ ਦੇ ਉੱਪਰ ਕਿਸਾਨ ਮੋਰਚੇ ਲੱਗੇ ਹੋਏ ਨੇ। ਇੱਕ ਸਾਲ ਦੇ ਕਰੀਬ ਸਮਾਂ ਹੋਣ ਵਾਲਾ। ਬੇਸ਼ੱਕ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਆਪਣੀਆਂ ਸੇਵਾਵਾਂ ਨਿਭਾ ਰਹੀਆਂ ਨੇ, ਪਰ ਜਦੋਂ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਕਿਸੇ ਵੀ ਕਿਸੇ ਤਰ੍ਹਾਂ ਦੀ ਕੋਈ ਆਫਤ ਆਉਂਦੀ ਆ ਜਾਂ ਖਾਸ ਕਰਕੇ ਕਿਸਾਨੀ ਮੋਰਚੇ ਲੱਗਦੇ ਆ, ਤਾਂ ਉਦੋਂ ਜਦੋਂ ਸੇਵਾਵਾਂ ਦੇਣ ਦਾ, ਕਿਸਾਨਾਂ ਨੂੰ ਕੋਈ ਮੈਡੀਕਲੀ ਹੈਲਪ ਦੇਣ ਦਾ ਜਦੋਂ ਨਾਮ ਆਉਂਦਾ ਤਾਂ ਉਹ ਸੰਸਥਾ ਹੈ Khalsa Aid. Khalsa Aid ਨੇ ਦਿੱਲੀ ਵਾਲੇ ਮੋਰਚਿਆਂ ਦੇ ਵਿੱਚ ਵੀ ਵੱਡਾ ਆਪਣਾ ਯੋਗਦਾਨ ਪਾਇਆ, ਕੋਈ ਨਹੀਂ ਭੁੱਲ ਸਕਦਾ, ਸ਼ਬਦਾਂ ਤੋਂ ਪਰੇ ਆ। ਤੇ ਹੁਣ ਅਸੀਂ ਖਨੌਰੀ ਤੇ ਵੇਖ ਰਹੇ ਹਾਂ ਕਿ Khalsa Aid ਆਪਣੇ ਆਪ ਇੱਕ ਬਹੁਤ ਵੱਡਾ ਇੱਥੇ ਹੰਭਲਾ ਕੀਤਾ, ਕਿਸਾਨਾਂ ਲਈ ਅਰਾਮ ਘਰ ਬਣਾਇਆ, 100 ਪਲੱਸ ਬੈੱਡ ਇੱਥੇ ਉਹਨਾਂ ਨੇ ਸੈੱਟ ਕੀਤੇ ਹੋਏ ਆ, ਆਰਾਮ ਕਰ ਸਕਦੇ ਨੇ ਕਿਸਾਨ। ਤੇ ਨਾਲ ਜਿਹੜੇ ਹੋਰ ਮੈਡੀਕਲੀ ਜਿਹੜੇ ਬੂਥ ਬਣਾਏ ਨੇ ਉਹ ਵੀ ਬਣਾਏ ਹੋਏ ਨੇ। ਸਰਦਾਰ ਦਵਿੰਦਰ ਸਿੰਘ ਸਾਡੇ ਨਾਲ ਨੇ, ਪੂਰੇ ਉਸ ਨੂੰ ਵੇਖ ਰਹੇ ਨੇ ਇੱਥੇ ਜਿਹੜੀਆਂ ਜਿਹੜੀਆਂ ਵੀ ਸਹੂਲਤਾਂ ਆ ਰਹੀਆਂ ਨੇ। ਭਾਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
Khalsa Aid ਦੀਆਂ ਸੇਵਾਵਾਂ ਨੂੰ ਸ਼ਬਦਾਂ 'ਚ ਬਿਆਨ ਕਰਨਾ ਸਾਡੇ ਵਰਗੇ ਦਾ ਕੰਮ ਨਹੀਂ ਹੈ, ਸ਼ਬਦ ਮੁੱਕ ਜਾਂਦੇ ਨੇ, ਪਰ ਸਾਡਾ ਫਖਰ ਨਾਲ ਸਿਰ ਉੱਚਾ ਹੁੰਦਾ ਵੀ ਜਦੋਂ ਇਨਸਾਨੀਅਤ ਤੇ, ਇਨਸਾਨਾਂ ਤੇ ਜਦੋਂ ਕਿਤੇ ਭੀੜ ਪੈਂਦੀ ਹੈ, ਧਰਮਾਂ ਤੋਂ, ਰਾਜਨੀਤੀ ਤੋਂ ਉੱਪਰ ਉੱਠ ਕੇ, ਤਾਂ ਉੱਥੇ Khalsa Aid ਸਭ ਤੋਂ ਪਹਿਲਾਂ ਪਹੁੰਚਦਾ। ਦਿੱਲੀ ਮੋਰਚੇ ਦੀਆਂ ਸੇਵਾਵਾਂ ਨੂੰ ਤਾਂ ਅਸੀਂ ਫਖਰ ਨਾਲ ਸਿਰ ਉੱਚਾ ਕਰਦੇ ਹਾਂ। ਹੁਣ ਖਨੌਰੀ ਤੇ ਸ਼ੰਭੂ ਦੇ ਵਿੱਚ ਕੀ ਕੀ ਸੇਵਾਵਾਂ ਚੱਲ ਰਹੀਆਂ ਨੇ?
ਖਨੌਰੀ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਵਾ, ਜਿਹੜਾ ਕਿਸਾਨਾਂ ਦਾ ਮੋਰਚਾ ਲੱਗਾ ਸੀ, ਜਦੋਂ ਸਟਾਰਟਿੰਗ ਹੋਇਆ ਸੀ, 13 ਫਰਵਰੀ ਦੀ ਜੇ ਗੱਲ ਕਰੀਏ, ਉਦੋਂ ਅਸੀਂ ਇੱਥੇ ਜਿਹੜੀਆਂ ਦੋਵਾਂ ਬਾਰਡਰਾਂ 'ਤੇ ਐਂਬੂਲੈਂਸ ਤੇ ਦੋ ਦੋ ਐਂਬੂਲੈਂਸ ਤੇ ਮੈਡੀਕਲ ਕੈਂਪ ਸਾਡੇ ਚੱਲਦੇ ਰਹੇ ਸੀ। ਤੇ ਉਦੋਂ ਉਸ ਤੋਂ ਬਾਅਦ ਹੁਣ ਜਦੋਂ ਦੁਬਾਰਾ ਫਿਰ ਮੋਰਚਾ ਸ਼ੁਰੂ ਹੋਇਆ ਵਾ, ਇਹਦੇ ਵਿੱਚ ਅਸੀਂ ਰੈਣ ਬਸੇਰਾ ਇੱਕ ਕਿਸਾਨ ਅਰਾਮ ਘਰ ਬਣਾਇਆ ਵਾ। ਗੈਸ ਵਾਲੀਆਂ ਭੱਠੀਆਂ ਦੀ ਜ਼ਰੂਰਤ ਸੀ, ਉੱਥੇ ਸਟੇਜ ਦੇ ਸਾਹਮਣੇ ਲੱਗੀਆਂ, ਜਿੱਥੇ ਆਣ ਕੇ ਜਿਹੜੇ ਸੇਵਾਦਾਰ ਰਾਤ ਰੁਕਦੇ ਨੇ ਜਾਂ ਠੰਡ ਦੇ ਜ਼ਿਆਦਾ ਹੋਣ ਕਰਕੇ। ਉਹਦੇ ਨਾਲ ਨਾਲ ਜਿਹੜੇ ਇੱਕ ਟੈਂਪਰੇਰੀ ਬਾਥਰੂਮ ਆ, ਜਿਹੜੀਆਂ ਟੋਇਲਟਾਂ ਵਾ, ਪਾਣੀ ਦਾ ਪ੍ਰਬੰਧ ਕੀਤਾ ਵਾ, ਇਹ ਜਿਹੜੀਆਂ ਵਾ ਸੇਵਾਵਾਂ ਉਹ Khalsa Aid ਵੱਲੋਂ ਹੁਣ ਬਾਰਡਰ 'ਤੇ ਇੱਥੇ ਨਿਭਾਈਆਂ ਜਾ ਰਹੀਆਂ। ਉਸ ਤੋਂ ਇਲਾਵਾ ਜਿਹੜੇ ਇੱਥੇ ਕਿਸਾਨ ਆ, ਪਿਛਲੇ 7-8 ਮਹੀਨਿਆਂ ਤੋਂ ਰੁਕੇ ਨੇ, ਕਿਸੇ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਤਰਪਾਲਾਂ ਦੀ, ਕੰਬਲਾਂ ਦੀ, ਗੱਦਿਆਂ ਦੀ, ਉਹ ਜਿਹੜੇ ਸਾਡੀ ਟੀਮ ਇੱਥੇ ਬੈਠੀ ਆ, ਉਹ ਉਹਨਾਂ ਨੂੰ ਉਹ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕਰਦੀ ਆ। ਹੋਰ ਵੀ ਜਿਹੜੀ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਉਹਨਾਂ ਦੀ ਰਿਕੁਐਸਟ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ।
ਇਹ ਜਿਹੜੀ ਵੀ ਕੋਈ ਰਿਕੁਆਇਰਮੈਂਟ ਹੁੰਦੀ ਆ, ਇੱਥੋਂ ਦੀ ਕਮੇਟੀ ਵੱਲੋਂ ਦਿੱਤੀ ਜਾਂਦੀ ਹੈ ਜਾਂ ਕਿਸਾਨਾਂ ਨਾਲ ਸਿੱਧਾ ਸੰਪਰਕ ਵੀ ਹੋ ਜਾਂਦਾ, ਅਗਰ ਜਿਵੇਂ ਤੁਸੀਂ ਇੱਥੇ ਟਰਾਲੀਆਂ ਲੱਗੀਆਂ ਹੋਈਆਂ ਨੇ?
ਨਹੀਂ, ਇਹ ਕਿਸਾਨਾਂ ਨਾਲ ਸਿੱਧਾ ਸੰਪਰਕ ਵੀ ਹੋ ਜਾਂਦਾ, ਕਿਉਂਕਿ ਕਿਸਾਨ ਆ ਜਾਂਦੇ ਆ, ਫਿਰ ਉਹ ਜਿਹੜੀ ਚੀਜ਼ ਦੀ ਮੰਗ ਕਰਦੇ ਆ ਜਾਂ ਦੱਸਦੇ ਆ ਵੀ ਸਾਨੂੰ ਪਿੱਛੇ ਆ ਜਿੱਦਾਂ ਬਾਰਿਸ਼ ਜ਼ਿਆਦਾ ਹੋਣ ਕਰਕੇ ਜਿਹੜੀਆਂ ਤਰਪਾਲਾਂ ਸੀ ਉਹ ਕੁਛ ਖਰਾਬ ਹੋ ਗਈਆਂ ਜਾਂ ਪਾੜ ਗਈਆਂ, ਫਿਰ ਉਦੋਂ ਅਸੀਂ ਤਰਪਾਲਾਂ ਦਾ ਇੱਥੇ ਪ੍ਰਬੰਧ ਕਰਕੇ ਕਿਸਾਨਾਂ ਨੂੰ ਦਿੱਤਾ ਸੀ।
ਇਹ ਤਾਂ ਆਪਣੇ ਇੱਥੇ ਇੱਕ ਮੋਰਚੇ ਨਾਲ ਸੰਬੰਧਿਤ ਹੋ ਗਈਆਂ ਸੇਵਾਵਾਂ। ਇੱਕ ਮੈਂ ਥੋੜ੍ਹਾ ਜਿਹਾ ਜ਼ਿਕਰ ਇਹ ਜ਼ਰੂਰ ਕਰਨਾ ਚਾਹਾਂਗਾ ਵੀ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਤੁਹਾਡੇ ਮਿਸ਼ਨ ਚੱਲ ਰਹੇ ਨੇ। ਇੱਕ ਫੋਕਸ ਪੰਜਾਬ ਤੁਹਾਡਾ ਮਿਸ਼ਨ ਚੱਲ ਰਿਹਾ ਹੈਗਾ, ਉਸ ਦੀ ਗੱਲ ਮੈਂ ਹਰ ਮੰਚ ਤੇ ਕਰਦਾ ਹੁੰਦਾ, ਉਹਦੇ ਬਾਰੇ ਵੀ ਇੱਕ ਤਰ੍ਹਾਂ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਦਿਓ, ਕਿਉਂਕਿ ਉਹਦਾ ਪ੍ਰਚਾਰ ਕਰਨਾ ਜਾਂ ਉਸ ਨੂੰ ਵਿਚਾਰਨਾ ਵੀ ਬਹੁਤ ਜ਼ਰੂਰੀ ਆ। ਅਕਸਰ ਬਹੁਤ ਸਾਰੇ ਦੋਸਤ ਸਾਨੂੰ ਪੁੱਛ ਲੈਂਦੇ ਵੀ Khalsa Aid ਪੰਜਾਬ ਦੇ ਹੋਰ ਵਰਗਾਂ ਲਈ ਜਾਂ ਹੋਰ ਖੇਤਰਾਂ 'ਚ ਕੀ ਕਰ ਰਿਹਾ ਹੈਗਾ?
ਜਿਹੜਾ Khalsa Aid ਦਾ ਪੰਜਾਬ ਦੇ ਵਿੱਚ ਫੋਕਸ ਪੰਜਾਬ ਦੇ ਨਾਂ 'ਤੇ ਪ੍ਰੋਜੈਕਟ ਚੱਲਦਾ ਵਾ, ਉਹਦੇ ਅੰਦਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਚੱਲਦੇ ਆ, ਜਿਹੜੇ ਲਗਾਤਾਰ ਚੱਲ ਰਹੇ ਆ, ਜਿੱਦਾਂ ਮੈਡੀਕਲ ਦਾ ਚੱਲਦਾ ਵਾ, ਐਜੂਕੇਸ਼ਨ ਦਾ ਚੱਲਦਾ ਵਾ, ਜਾਂ ਪਿੱਛੇ ਜਿਹੜੇ 2023 ਦੇ ਵਿੱਚ ਹੜ੍ਹ ਆਏ ਸੀ, ਉਦੋਂ ਜਿਹੜਾ ਕੰਮ ਸਾਰਾ ਉਹ ਐਰਕਾਂ ਜਿਹੜਾ 24 ਦੇ ਵਿੱਚ ਨਵੰਬਰ ਦੇ ਵਿੱਚ ਸਮਾਪਤੀ ਹੋਇਆ ਵਾ, ਉਹ ਸਾਰਾ ਫੋਕਸ ਪੰਜਾਬ 'ਚ ਚੱਲਦਾ ਰਿਹਾ। ਇੱਕ ਸਾਲ ਦੇ ਲਗਭਗ ਉਹ ਕਿਤੇ ਬੰਨ੍ਹ ਬੱਧੇ ਆ, ਕਿਤੇ ਜਿੱਥੇ 4-4, 6-6 ਫੁੱਟ ਰੇਤ ਪੈ ਗਈ ਸੀ, ਉਹਨੂੰ ਦੁਬਾਰਾ ਪੱਧਰੀ ਕਰਕੇ ਜ਼ਮੀਨ ਨੂੰ ਵਾਹੀਯੋਗ ਬਣਾ ਕੇ ਉਹਨਾਂ ਜ਼ਿਮੀਂਦਾਰਾਂ ਦੇ ਨਾਲ Khalsa Aid ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਉਹਨਾਂ ਨੂੰ ਬੀਜ ਪ੍ਰੋਵਾਈਡ ਕਰਕੇ ਉਸ ਰੁੱਤ ਤੇ ਵੱਤ ਦੇ ਹਿਸਾਬ ਨਾਲ ਕਿਤੇ ਮੱਕੀ ਦੀ ਬਿਜਾਈ ਹੋਈ, ਕਿਤੇ ਕਣਕ ਦੀ ਬੀਜ ਬੀਜਿਆ ਗਿਆ ਵਾ। ਇਹ ਜਿਹੜੇ ਪ੍ਰੋਜੈਕਟ ਚੱਲਦੇ ਆ, ਹੋਰ ਜਿਹੜੀਆਂ ਵੀ ਕਿਸੇ ਵੱਲੋਂ ਕੋਈ ਰਿਕੁਐਸਟ ਆਉਂਦੀ ਆ, ਔਨ ਕਾਲ ਆਉਂਦੀਆਂ ਵਾ, ਉਹ ਜਿਹੜੀਆਂ ਸੇਵਾਵਾਂ ਵਾ ਉਹ ਵੀ Khalsa Aid ਉਹ ਪੰਜਾਬ ਦੇ ਵਿੱਚ ਕਰ ਰਿਹਾ। ਪੰਜਾਬ 'ਚ, ਪੰਜਾਬ ਤੋਂ ਬਾਹਰ ਵੀ ਕਿਤੇ ਆਪਾਂ ਨੂੰ ਦੂਜੀ ਸਟੇਟ ਤੋਂ ਵੀ ਆਉਂਦੀਆਂ, ਉਹਦੇ ਵਿੱਚ ਵੀ ਸਪੋਰਟ ਕੀਤੀ ਜਾਂਦੀ ਹੈ।
ਜੀ, ਉਹਦੇ ਲਈ ਬਾਕੀ ਤੁਸੀਂ ਟੀਮਾਂ ਗਠਿਤ ਕੀਤੀਆਂ ਹੋਣਗੀਆਂ, ਉਹ ਸਾਰੇ ਦੇਖਦੇ ਹੋਣਗੇ ਕ੍ਰਾਈਟੇਰੀਆ ਜੋ ਰੱਖਿਆ ਹੋਣਾ ਤੁਸੀਂ?
ਹਾਂ, ਉਹਦੇ 'ਚ ਜਿਹੜੀਆਂ ਸਾਨੂੰ ਰਿਕੁਐਸਟ ਜਿਹੜੀਆਂ ਉਹ ਪਟਿਆਲਾ ਇੱਕ Khalsa Aid ਦਾ ਪੂਰੇ ਭਾਰਤ ਵਿੱਚ ਇੱਕ ਪਟਿਆਲੇ ਆਫਿਸ ਆ, ਉੱਥੋਂ ਸਾਰਾ ਆਪਰੇਸ਼ਨ ਚੱਲਦਾ ਵਾ, ਟੀਮਾਂ ਉੱਥੇ ਬੈਠੀਆਂ ਵਾ। ਜਿੱਦਾਂ ਜਿੱਦਾਂ ਜਿਹੜੀ ਜਿਹੜੀ ਟੀਮਾਂ ਸੈੱਟ ਕੀਤੀਆਂ ਵਾ, ਮੈਡੀਕਲ ਵਾਲੀ, ਐਜੂਕੇਸ਼ਨ ਵਾਲੀ ਆ, ਵੈਲਫੇਅਰ ਵਾਲੀ ਆ, ਉਹਦੇ ਹਿਸਾਬ ਦੇ ਨਾਲ ਹੀ ਉਹ ਟੀਮਾਂ ਕੋਲ ਕਾਲਾਂ ਆਉਂਦੀਆਂ ਵਾ, ਫਿਰ ਉਹ ਅਗਲਾ ਜਿਹੜਾ ਵਾ ਪ੍ਰੋਸੈਸ ਸ਼ੁਰੂ ਹੁੰਦਾ ਵਾ।
ਜੀ, ਬਹੁਤ ਸ਼ੁਕਰੀਆ ਭਾਜੀ, ਸਮਾਂ ਦਿੱਤਾ। ਬਾਕੀ ਚਰਚਾ ਇਸੇ ਤਰ੍ਹਾਂ ਦੀ ਆਪਾਂ ਕਰਦੇ ਰਵਾਂਗੇ ਗੱਲਬਾਤ। ਬਾਕੀ ਸਿਰੇ ਇੱਥੋਂ ਬਾਰੇ, ਮੋਰਚੇ ਬਾਰੇ ਕੋਈ ਹੋਰ ਤੁਸੀਂ ਗੱਲ ਸਾਂਝੀ ਕਰਨੀ ਚਾਹੁੰਦੇ ਹੋ?
ਮੋਰਚੇ 'ਚ ਤੇ ਹੁਣ ਅਸੀਂ ਵੀ ਇਹੋ ਕਹਿੰਦੇ ਹਾਂ ਵੀ ਜਿਹੜੇ ਕਿਸਾਨ ਵੀਰ ਅਜੇ ਘਰਾਂ 'ਚ ਬੈਠੇ ਨੇ ਉਹ ਇੱਥੇ ਆਉਣ, ਕਿਉਂਕਿ ਡੱਲੇਵਾਲ ਸਾਹਿਬ ਨੂੰ ਅੱਜ 46 ਦਿਨ ਇੱਥੇ ਬੈਠਿਆਂ ਨੂੰ ਹੋ ਗਏ ਆ। ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਗਾ, ਇਹ ਕਿਸਾਨਾਂ ਦੇ ਲਈ ਇੱਥੇ ਬੈਠੇ ਨੇ ਤੇ ਆਪਾਂ ਸਾਰੇ ਕਿਸਾਨ ਹੀ ਹਾਂ ਤੇ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਕਿ ਆਪਣੀ ਜਿਹੜੀ ਆਵਾਜ਼ ਆ ਸਰਕਾਰਾਂ ਤੱਕ ਪਹੁੰਚੇ।
ਜੀ, ਬਹੁਤ ਧੰਨਵਾਦ। ਤਾਂ ਖਨੌਰੀ ਮੋਰਚੇ ਤੋਂ ਸਰਦਾਰ ਦਵਿੰਦਰ ਸਿੰਘ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ, Khalsa Aid ਦੀਆਂ ਸੇਵਾਵਾਂ ਜੋ ਇੱਥੇ ਦਿੱਤੀਆਂ ਜਾ ਰਹੀਆਂ ਨੇ। ਸੋ ਜੁੜੇ ਰਹੋ ਕੈਮਰਾਮੈਨ ਕੁਲਜੀਤ ਨਾਲ, ਖਨੌਰੀ ਤੋਂ ਮੈਂ ਹਰਜਿੰਦਰ ਸਿੱਧੂ।